ਹਾਂਜੀ।
ਅੱਜ ਇਸ ਵੇਲੇ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਭੂੰਦੜੀ ਪਿੰਡ ਸਿੱਧਵਾਂ ਬੇਟ ਦੇ ਨੇੜੇ ਉੱਥੇ ਖੜੇ ਆ। ਬੁੱਢੇ ਦਰਿਆ ਤੇ, ਇਹ ਬੁੱਢਾ ਦਰਿਆ ਪਿੱਛੋਂ ਆਉਂਦਾ, ਉਹਦੇ ਕੰਢੇ ਦੇ ਉੱਤੇ ਆਪਾਂ ਬੈਠੇ ਸੀਗੇ। ਮੈਂ ਅੱਜ ਇਸ ਕਰਕੇ ਆਇਆ ਕਿ ਇਹ ਸਰਦਾਰ ਰਣਧੀਰ ਸਿੰਘ ਚਾਹਲ ਹੋਣੀ, ਇਹ ਇੰਗਲੈਂਡ ਦੇ ਨਿਵਾਸੀ ਨੇ, ਉੱਥੇ ਸਿਟੀਜ਼ਨ ਨੇ, ਇਹ ਪਰਿਵਾਰ ਸਮੇਤ ਉੱਥੇ ਰਹਿੰਦੇ ਆ। ਤੇ ਇਹਨਾਂ ਦੇ ਭਰਾਵਾਂ ਦਾ ਮਤਲਬ ਜਿਹੜਾ ਇਹਨਾਂ ਦੇ ਇੱਕ ਭਰਾ ਨੇ ਘਰ ਵਿੱਚ ਹੀ ਜਿਹੜੀ ਇਹਨਾਂ ਦੀ ਸਤਾਰਾਂ ਏਕੜ ਜ਼ਮੀਨ ਜਿਹੜੀ ਉਹ ਦੱਬ ਲਈ ਸੀਗੀ। ਇਹ ਅੱਠ ਮਹੀਨੇ ਤੋਂ ਆਏ ਸੀਗੇ। ਇਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ, ਜਦੋਂ ਨਹੀਂ ਗੱਲ ਬਣੀ ਤੇ ਫਿਰ ਮੇਰੇ ਕੋਲ ਆਏ ਤੇ ਮੈਂ ਪੂਰੀ ਕੋਸ਼ਿਸ਼ ਕਰਕੇ ਇਹ ਜ਼ਮੀਨ ਇਹਨਾਂ ਨੂੰ ਛਡਾ ਕੇ ਦਿੱਤੀ ਹੈ। ਤੇ ਮੈਂ ਉਹ ਜ਼ਮੀਨ ਦੇਖਣ ਆਇਆ ਸੀਗਾ ਕਿ ਕਿਹੜੀ ਜ਼ਮੀਨ ਹੈ ਜਿਹੜੀ ਮਤਲਬ ਛੁੱਟ ਗਈ ਹੈ। ਔਰ ਮੈਂ ਇਹ ਇੱਥੇ ਕਹਿਣਾ ਚਾਹੁੰਦਾ ਐਨ ਆਰ ਆਈ ਭਰਾਵਾਂ ਨੂੰ, ਸਾਰੀ ਦੁਨੀਆ ਦੇ ਐਨ ਆਰ ਆਈ ਭਰਾਵਾਂ ਨੂੰ, ਕਿ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੁੰਦਿਆਂ ਅਸੀਂ ਕਿਸੇ ਵੀ ਐਨ ਆਰ ਆਈ ਦੀ ਜ਼ਮੀਨ ਜਾਇਦਾਦ ਤੇ ਕੋਠੀ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਜੇ ਕਿਸੇ ਦੇ ਇੱਦਾਂ ਹੁੰਦਾ, ਉਹ ਸਾਨੂੰ ਆ ਕੇ ਦੱਸਣ, ਮੈਨੂੰ ਦੱਸਣ। ਮੈਂ ਪਿਛਲੇ ਤਿੰਨ ਸਾਲ ਦਾ ਸੀਐਮ ਸਾਹਿਬ ਨੇ ਮੇਰੀ ਡਿਊਟੀ ਲਾਈ ਆ। ਮੈਂ ਐਨ ਆਰ ਆਈਆਂ ਦੇ ਕਰੀਬ ਬੱਤੀ ਸੌ ਮਾਮਲੇ ਜਿਹੜੇ ਉਹ ਹੱਲ ਕੀਤੇ ਆ। ਮੇਰੇ ਹੁੰਦਿਆਂ ਮਤਲਬ ਜੇ ਕੋਈ ਬੰਦਾ ਅ, ਜ਼ਮੀਨ ਜਾਇਦਾਦ ਦੱਬ ਜੇ ਤਾਂ ਸਮਝ ਲਓ ਕਿ ਮੇਰੀ ਕਮਜ਼ੋਰੀ ਆ। ਮੈਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਤੇਰੀ ਡਿਊਟੀ ਆ ਕਿ ਤੂੰ ਇਹ ਰਾਖੀ ਕਰਨੀ ਆ। ਸੋ ਸਾਰੇ ਹੀ ਦੁਨੀਆ ਦੇ ਐਨ ਆਰ ਆਈ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਘਬਰਾਓ ਨਾ, ਤੁਹਾਡਾ ਪੰਜਾਬ ਆ, ਤੁਹਾਡੀਆਂ ਜਾਇਦਾਦਾਂ ਸੁਰੱਖਿਅਤ ਨੇ। ਬਹੁਤ ਸਾਰੇ ਮਾਮਲੇ ਕੋਰਟਾਂ 'ਚ ਚੱਲਦੇ ਆ, ਕਈ ਮਾਮਲੇ ਆ ਸਾਡੇ ਕੋਲ ਜਾਇਦਾਦਾਂ ਦੇ ਜਿਹੜੇ ਕੋਰਟਾਂ 'ਚ ਚੱਲਦੇ ਆ, ਪਰ ਜਿਹੜੇ ਕੋਰਟ 'ਚ ਨਹੀਂ ਚੱਲਦੇ, ਜਦੋਂ ਸਾਡੇ ਕੋਲ ਕੋਈ ਆਉਂਦੇ ਆ ਤਾਂ ਅਸੀਂ ਉਸੇ ਵੇਲੇ ਉਹਨਾਂ ਦਾ ਮਾਮਲਾ ਜਿਹੜਾ ਹੱਲ ਕਰ ਦਿੰਦੇ ਆ। ਸੋ ਮੇਰੇ ਮਨ ਨੂੰ ਖੁਸ਼ੀ ਹੈ ਕਿ ਵਿਚਾਰੇ ਬੜੇ ਪਰੇਸ਼ਾਨ ਸੀਗੇ। ਇੱਥੇ ਜਿੱਥੇ ਆਪਾਂ ਖੜੇ ਆ, ਲਗਭਗ ਪੰਜਾਹ ਲੱਖ ਨੂੰ ਕਿੱਲਾ, ਸਤਾਰਾਂ ਏਕੜ ਜ਼ਮੀਨ, ਤੁਸੀਂ ਹਿਸਾਬ ਲਾ ਲਓ ਕਿੰਨੀ ਅਹ, ਕਿਸਾਨ ਦੀ, ਜੱਟ ਦੀ ਹੁੰਦੀ ਹੈ। ਸੋ ਇਹਨਾਂ ਦਾ ਅਜੇ ਇੱਕ ਪਾਰਟ ਹੋ ਗਿਆ, ਇੱਕ ਪਾਰਟ ਬਾਕੀ ਆ ਵੀ ਜਿਹੜਾ ਇਹਨਾਂ ਦਾ ਜੱਦੀ ਘਰ ਹੈ, ਉਹ ਘਰ ਇਹਨਾਂ ਨੇ ਬੜੀ ਮਿਹਨਤ ਨਾਲ ਬਣਾਇਆ ਸੀ ਇੰਗਲੈਂਡ ਇੰਗਲੈਂਡ ਦੇ ਵਿੱਚ ਕਮਾਈ ਕਰਕੇ। ਅਜੇ ਉਹਨਾਂ ਨੇ ਉਹ ਘਰ ਨਹੀਂ ਛੱਡਿਆ। ਮੇਰੀ ਉਹਨਾਂ ਨੂੰ ਬੇਨਤੀ ਆ ਕਿ ਘਰ ਛੱਡ ਦੇਣ, ਨਹੀਂ ਤਾਂ ਫਿਰ ਘਰ ਦੇ ਮਾਮਲੇ 'ਚ ਵੀ ਅਸੀਂ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦਾ ਘਰ ਜਿਹੜਾ ਇਹਨਾਂ ਦਾ ਛੁਡਾ ਕੇ ਇਹਨਾਂ ਨੂੰ ਦਿਆਂਗੇ। ਵਿਚਾਰੇ ਅੱਠ ਮਹੀਨਿਆਂ ਤੋਂ ਆਪਣੇ ਘਰ ਨਹੀਂ ਗਏ, ਇਹਨਾਂ ਨੂੰ ਘਰ ਨਹੀਂ ਵੜਨ ਦਿੰਦੇ। ਔਰ ਇਹ ਆਪਣੇ ਭਤੀਜੇ ਕੋਲ ਰਹਿੰਦੇ ਆ, ਇਹ ਪ- ਸ਼ਹਿਰ 'ਚ ਆਪਣੇ ਰਿਸ਼ਤੇਦਾਰਾਂ ਦੇ ਘਰ 'ਚ ਰਹਿੰਦੇ ਆ ਲੁਧਿਆਣੇ। ਸੋ ਮੇਰੀ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉਹ ਭਰਾਓ ਆਪਣਾ ਖੂਨ ਚਿੱਟਾ ਨਾ ਕਰੋ। ਸਾਰੇ ਹੀ ਕੇਸ, ਜਿੰਨੇ ਕੇਸ ਆਉਂਦੇ ਆ ਐਨ ਆਰ ਆਈ ਭਰਾਵਾਂ ਦੇ, ਉਹ ਇਹ ਆਉਂਦੇ ਆ ਕਿ ਸਾਡੀਆਂ ਜ਼ਮੀਨ ਜਾਇਦਾਦਾਂ ਤੇ ਕੋਈ ਦਿੱਲੀ ਵਾਲਾ, ਕੋਈ ਯੂਪੀ ਵਾਲਾ, ਕੋਈ ਬਿਹਾਰ ਵਾਲਾ, ਹਰਿਆਣੇ ਵਾਲਾ ਕਬਜ਼ਾ ਨਹੀਂ ਕਰ ਰਿਹਾ, ਸਾਡੇ ਆਪਣਿਆਂ ਨੇ ਕੀਤਾ, ਆਪਣੇ ਭੈਣ ਭਰਾਵਾਂ ਨੇ ਕੀਤਾ।
ਸੋ ਸਾਡਾ ਜਿਹੜਾ ਇਹ ਰਵੱਈਆ ਬਣ ਗਿਆ, ਪੈਸੇ ਦੀ ਦੌੜ ਦੇ ਪਿੱਛੇ ਆਪਾਂ ਆਪਣੇ ਰਿਸ਼ਤੇ ਜਿਹੜੇ ਬਰਬਾਦ ਕਰ ਰਹੇ ਹਾਂ। ਮੇਰੀ ਬੇਨਤੀ ਹੈ ਤੁਹਾਨੂੰ ਕਿ ਯਾਰ ਇੱਦਾਂ ਨਾ ਕਰੋ। ਬਾਹਰਲੇ ਦੇਸ਼ਾਂ 'ਚ ਗਏ ਐਨ ਆਰ ਆਈ ਭਰਾ, ਕੋਈ ਉੱਥੇ ਕੋਈ ਰੁੱਖਾਂ ਨੂੰ ਪੈਸੇ ਨਹੀਂ ਲੱਗੇ, ਬੜੀ ਵਿਚਾਰਿਆਂ ਨੂੰ ਮਿਹਨਤ ਕਰਨੀ ਪੈਂਦੀ ਆ। ਉੱਥੇ ਮੈਂ ਖੁਦ ਰਿਹਾ ਅਮਰੀਕਾ ਦੇ ਵਿੱਚ, ਪੰਦਰਾਂ ਪੰਦਰਾਂ ਘੰਟੇ, ਬਾਰਾਂ ਬਾਰਾਂ ਘੰਟੇ ਕੰਮ ਕਰਨਾ ਪੈਂਦਾ। ਸੋ ਇਹਨਾਂ ਦੀਆਂ ਜਾਇਦਾਦਾਂ ਵੱਲ ਅੱਖਾਂ ਰੱਖਣ ਦੀ ਬਜਾਏ ਆਪਣੀ ਮਿਹਨਤ ਕਰੋ, ਆਪਣੀ ਮਿਹਨਤ ਕਰਕੇ ਆਪਣੇ ਘਰਾਂ ਨੂੰ ਵਸਾਓ। ਸੋ ਇਹ ਜਿਹੜਾ ਸਮਾਜ ਦੇ ਵਿੱਚ ਨਵਾਂ ਟ੍ਰੈਂਡ ਜਿਹੜੇ ਸਾਡੇ ਕੋਲ ਕੇਸ ਆ ਰਹੇ, ਹੁਣ ਸਾਨੂੰ ਪਤਾ ਲੱਗਾ ਕਿ ਡੀਪਲੀ ਸਾਡੇ ਰਿਸ਼ਤੇ ਜਿਹੜੇ ਕਿੰਨੇ ਟੁੱਟ ਗਏ ਆਪੋ 'ਚ ਜਾਇਦਾਦਾਂ ਕਰਕੇ, ਅਮੀਰ ਬਣਨ ਦੀ ਦੌੜ ਦੇ ਵਿੱਚ। ਸੋ ਮੈਂ ਇਹਨਾਂ ਨੂੰ ਇਹੀ ਕਹਿਣ ਆਇਆ ਸੀਗਾ ਕਿ ਤੁਸੀਂ ਨਿਸ਼ਚਿੰਤ ਰਹੋ, ਤੁਹਾਡਾ ਘਰ ਵੀ ਦੋਨੇ। ਬਾਕੀ ਵੀ ਸਾਰੇ ਐਨ ਆਰ ਆਈਆਂ ਨੂੰ ਬੇਨਤੀ ਹੈ ਕਿ ਪੰਜਾਬ ਤੁਹਾਡਾ, ਪੰਜਾਬ ਦੇ ਵਿੱਚ ਤੁਹਾਡੀ ਕਿਸੇ ਪ੍ਰਾਪਰਟੀ ਤੇ ਮੇਰੇ ਹੁੰਦਿਆਂ ਕਬਜ਼ਾ ਨਹੀਂ ਹੁੰਦਾ। ਤੁਸੀਂ ਆਓ, ਕਿਸੇ ਦਾ ਵੀ ਕਬਜ਼ਾ ਜੀ ਕਿਸੇ ਨੇ ਕੋਈ ਕੀਤਾ ਕੋਠੀ ਤੇ, ਬੜੀਆਂ ਬੜੀਆਂ ਮਹਿੰਗੀਆਂ ਕੋਠੀਆਂ ਮੈਂ ਬਹੁਤ ਛਡਾਈਆਂ ਲੋਕਾਂ ਦੀਆਂ। ਮੈਂ ਸਭ ਨੂੰ ਬੇਨਤੀ ਕਰਦਾ, ਦੋ ਬੇਨਤੀਆਂ ਕਰਦਾ ਕਿ ਦੂਜੀ ਬੇਨਤੀ ਕਰਦਾ ਕਿ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਾਓ, ਧੀਆਂ ਪੁੱਤਾਂ ਨੂੰ ਪੜ੍ਹਾ ਕੇ ਚੰਗੀ ਸਿੱਖਿਆ ਦੇ ਕੇ ਬਾਹਰਲੇ ਦੇਸ਼ਾਂ 'ਚ ਭੇਜੋ। ਜੇ ਕਿਸੇ ਨੇ ਜਾਣਾ ਤੇ ਉਹ ਨੌਕਰੀ ਕਰਨ ਜਾਵੇ, ਉਹ ਪੜ੍ਹਨ ਜਾਵੇ, ਕੋਈ ਗੱਲ ਨਹੀਂ, ਪਰ ਗੈਰ ਕਾਨੂੰਨੀ ਤੌਰ ਤੇ ਜਿਹੜੀ ਮਨੁੱਖੀ ਤਸਕਰੀ ਹੋ ਰਹੀ ਹੈ ਏਜੰਟਾਂ ਵੱਲੋਂ, ਇਮੀਗ੍ਰੇਸ਼ਨ ਫਰਾਡ ਗਰੁੱਪਾਂ ਵੱਲੋਂ, ਉਹਨਾਂ ਦੇ ਢਾਹੇ ਚੜ੍ਹ ਕੇ ਜਿਹੜਾ ਆਪਾਂ ਨੂੰ ਗੈਰ ਕਾਨੂੰਨੀ ਤੌਰ ਤੇ ਬਾਹਰਲੇ ਦੇਸ਼ਾਂ 'ਚ ਨਹੀਂ ਜਾਣਾ ਚਾਹੀਦਾ। ਇਹ ਮੇਰੀ ਬੇਨਤੀ ਹੈ। ਇਹ ਐਨ ਆਰ ਆਈ ਵੀਰ ਖੜੇ ਆ ਕਿੰਨੇ ਸਾਡੇ ਕੋਲ ਅਮਰੀਕਾ ਦੇ, ਇੰਗਲੈਂਡ ਦੇ, ਇਹਨਾਂ ਨੂੰ ਸਭ ਨੂੰ ਬੇਨਤੀ ਹੈ ਕਿ ਆਪਣੇ ਰਿਸ਼ਤੇਦਾਰਾਂ ਨੂੰ ਸਮਝਾਓ, ਜਾਓ। ਜੇ ਤੁਸੀਂ ਜਾਣਾ, ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਆ, ਚੰਗੀ ਲਿਆਕਤ ਲੈ ਕੇ ਜਾਓ, ਪੜ੍ਹਾਈ ਲੈ ਕੇ ਜਾਓ, ਵਧੀਆ ਢੰਗ ਨਾਲ ਜਾਓ। ਪਰ ਇਹ ਜਿਹੜੇ ਡੋਂਕੀ ਦੇ ਨਾਲ ਦੂਜੇ ਤੀਜੇ ਜਾਣਾ, ਇਹ ਬੜਾ ਖਤਰਨਾਕ ਆ। ਸੋ ਸਭ ਐਨ ਆਰ ਆਈਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ, ਕਿਸੇ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਹੋਣ ਦਿਆਂਗੇ ਜੀ, ਭਾਵੇਂ ਜੋ ਮਰਜ਼ੀ। ਬਸ ਇਹ ਮੈਂ ਕਹਿਣਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਮੇਰਾ ਨਾਮ ਰਣਧੀਰ ਸਿੰਘ ਚਹਿਲ ਆ। ਮੈਂ ਯੂਕੇ ਦਾ ਰਹਿਣ ਵਾਲਾ। ਪਿਛਲੇ ਤਕਰੀਬਨ ਉੱਨੀ ਸੌ ਛਿਆਸੀ 'ਚ ਮੈਂ ਯੂਕੇ ਚਲਿਆ ਗਿਆ ਸੀਗਾ ਤੇ ਮੈਂ ਉੱਥੇ
ਸਰ, ਇੱਕ ਸਤਾਰਾਂ ਏਕੜ ਦੀ ਜ਼ਮੀਨ ਦਾ ਤੁਹਾਡਾ ਮਸਲਾ ਸੀਗਾ, ਇਹ ਕੀ ਮਸਲਾ ਸੀਗਾ ਤੇ ਕਿਸ ਤਰ੍ਹਾਂ ਇਹ ਹੱਲ ਹੋਇਆ?
ਸਤਾਰਾਂ ਕਿੱਲੇ ਏਕੜ ਦਾ ਜਿਹੜਾ ਮੇਰਾ ਮੈਨੂੰ ਸਾਡੇ ਹਿੱਸੇ 'ਚ ਆਈ ਸੀਗੀ, ਤੇ ਇਹ ਪਿਛਲੇ ਡੇਢ ਸਾਲ ਤੋਂ ਮੇਰਾ ਭਰਾ ਮੈਨੂੰ ਤੰਗ ਕਰ ਰਿਹਾ ਸੀਗਾ। ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਕਰ ਰਿਹਾ ਸੀਗਾ ਤੇ ਉਹਨਾਂ ਨੇ ਕਿਸੇ ਹੋਰ ਨੂੰ ਠੇਕੇ 'ਤੇ ਦੇਤੀ ਬਿਨਾਂ ਮੇਰੀ ਮਰਜ਼ੀ ਤੋਂ। ਤੇ ਅੱਗੇ ਪਹਿਲਾਂ ਵੀਹ ਸਾਲ, ਇੱਕੀ ਸਾਲ ਅਸੀਂ ਇਕੱਠੇ ਹੀ ਇੱਕੇ ਠੇਕੇਦਾਰ ਨੂੰ ਦੇ ਦਿੰਦੇ ਸੀਗੇ, ਆਪਦਾ ਆਪਦਾ ਠੇਕਾ ਲੈ ਲੈਂਦੇ ਸੀਗੇ। ਉਹਨਾਂ ਨੇ ਵੀ ਕਦੇ ਜ਼ਮੀਨ ਨਹੀਂ ਖੇਤੀ ਕੀਤੀ, ਉਹ ਵੀ ਠੇਕੇ 'ਤੇ ਦਿੰਦੇ ਸੀਗੇ। ਪਿਛਲੇ ਚਾਰ ਸਾਲ ਤੋਂ ਹੁਣ ਇੱਥੇ ਕਰੋਨਾ ਦੇ ਬਾਅਦ ਆ ਕੇ ਉਹ ਇੱਥੇ ਬੈ- ਰਹਿਣ ਲੱਗ ਗਏ ਸਾਡੀ ਕੋਠੀ ਉੱਤੇ, ਜਿਹੜੀ ਜੱਦੀ ਕੋਠੀ ਆ, ਤੇ ਉਹ 'ਤੇ ਵੀ ਕਬਜ਼ਾ ਕੀਤਾ ਹੋਇਆ। ਉਹ ਹੁਣ ਧਾਰੀਵਾਲ ਸਾਹਿਬ ਨੇ ਕਿਹਾ ਕਿ ਅਗਲੇ ਦੋ ਮਹੀਨਿਆਂ ਬਾਅਦ ਮੈਂ ਫੇਰ ਵਾਪਸ ਆਵਾਂਗਾ ਤਾਂ ਉਹ ਹੈਲਪ ਕਰਨਗੇ ਤੇ ਉਹ ਛੁਡਾ ਕੇ ਦੇਣਗੇ ਮੈਨੂੰ।
ਸਰ, ਕਿੰਨਾ ਕੁ ਅਹ, ਵਧੀਆ ਤੁਹਾਨੂੰ ਲੱਗਿਆ ਟਰੀਟਮੈਂਟ ਵੀ ਤੇ ਤੁਹਾਡੇ ਨਾਲ ਜੋ ਵੀ ਤੁਹਾਡੇ ਮਸਲੇ ਹੱਲ ਹੋਏ, ਕਿੰਨੇ ਕੁ ਵਧੀਆ ਕਾਰਗੁਜ਼ਾਰੀ ਲੱਗੀ ਤੁਹਾਨੂੰ ਸਰਕਾਰ ਦੀ?
ਜੀ, ਬਸ ਇਹ ਤਾਂ ਲੱਗਦਾ ਕਿ ਰੱਬ ਦਾ ਰੂਪ ਹੀ ਸੀਗਾ ਅ, ਜਿਹੜੇ ਮੈਨੂੰ ਜਿਸ ਤਰ੍ਹਾਂ ਇਹਨਾਂ ਨੇ ਟਰੀਟ ਕੀਤਾ, ਤੇ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ ਚਾਰ ਮਹੀਨੇ ਤੱਕ। ਤੇ ਜਦੋਂ ਮੈਂ ਇਹਨਾਂ ਕੋਲ ਗਿਆ ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਹਰ ਡਿਪਾਰਟਮੈਂਟ ਜਿੱਥੇ ਵੀ ਕੰਸਰਨ ਸੀਗਾ ਇਹਨਾਂ ਨੇ ਆਪਦੇ ਪੂਰਾ ਜ਼ੋਰ ਲਗਾ ਕੇ ਅ, ਉਹਨਾਂ ਤੇ ਤੇ ਐਫ ਆਰ I ਵੀ ਹੋਈ ਤੇ ਅ, ਮੇਰੀ ਜ਼ਮੀਨ ਵੀ ਛੁਡਾ ਕੇ ਦਿੱਤੀ, ਤੇ ਇਹਨਾਂ ਦਾ ਤਾਂ ਮੈਂ ਬਹੁਤ ਹੀ ਸ਼ੁਕਰੀਆ ਨਾ ਕਰਾਂਗਾ।
Thank you ਜੀ।